ਲੈ ਵੀ ਦੋਸਤੋ, ਨਿਕਲਣ ਲੱਗੇ ਹਾਂ ਅਸੀਂ ਹਿੰਦੁਸਤਾਨ ਦੇ ਵਿੱਚ, ਤੁਹਾਡੇ ਲੋਕਾਂ ਦੇ ਵਿੱਚ ਗੱਲਾਂ ਕਰਾਂਗੇ। ਜਿਹੜੀਆਂ ਗੱਲਾਂ ਕਰਾਂਗੇ, ਜਿਹੜੀਆਂ ਸੁਣਾਂਗੇ, ਤੁਸੀਂ ਵੀ ਸੁਣ ਲਈਓ। ਹਿੰਦੁਸਤਾਨ ਇਹ, ਪੰਜਾਬ ਇਹ, ਲੁਧਿਆਣਾ ਇਹ। ਗੱਲਬਾਤ ਕੋਈ ਨਹੀਂ ਹੈਗੀ। ਜਦ ਤੱਕ ਲੋਕਾਂ ਦੇ ਦਿਮਾਗ ਨਹੀਂ ਸਹੀ ਹੋਣੇ, ਜਦ ਤੱਕ ਇਹਨਾਂ ਦੀ ਸੋਚ ਨਹੀਂ ਬਦਲਣੀ, ਜਿੰਨੇ ਵੀ ਲੋਕ ਨੇ, ਤਦੋਂ ਤੱਕ ਭੁੱਲ ਜਾਵੋ ਕਿ ਇੱਥੇ ਕੋਈ ਚੰਗਾ ਰਾਜ ਆਊਗਾ ਜਾਂ ਚੰਗੇ ਲੋਕ ਹੋਣਗੇ। ਅੱਜ ਕੱਲ੍ਹ ਤਾਂ ਭਾਈ ਇੱਕ ਤਾਂ ਜਿਹੜੇ ਹੈਗੇ ਆ ਨਸ਼ੇੜੀ ਹੋ ਗਏ, ਚੋਰ ਹੋ ਗਏ, ਐਕਟਿਵਾ ਮੋਟਰਸਾਈਕਲ ਚੱਕ ਕੇ ਲੈ ਜਾਂਦੇ ਹੈਗੇ ਆ। ਦੂਜੇ ਪਾਸੇ ਸਾਡੇ ਜਿਹੜੇ ਹੈਗੇ ਆ ਠੇਕੇਦਾਰ ਰੱਖਿਆ ਪੁਲਿਸ ਨੇ ਵੀ ਜਿੱਥੇ ਤੁਹਾਨੂੰ ਕੋਈ ਦਿਸਦਾ ਹੈਗਾ ਵਾ ਐਕਟਿਵਾ ਸੜਕ 'ਤੇ ਲੱਗਿਆ ਹੋਇਆ, ਉੱਥੋਂ ਚੱਕ ਕੇ ਲੈ ਜਾਓ, ਚੱਕ ਲਓ ਚੱਕ ਲਓ ਕਰ ਲੈਂਦੇ ਆ। ਦੋ ਮੁੰਡੇ ਹੁੰਦੇ ਆ, ਇੱਕ ਛੋਟਾ ਹਾਥੀ ਹੁੰਦਾ, ਚਾਰ ਪੰਜ ਲੈ ਜਾਂਦੇ ਆ, ਮਿੰਟ ਮਿੰਟ ਬਾਅਦ ਗੇੜਾ ਮਾਰਦੇ ਨੇ। ਉਹ ਪ੍ਰਾਈਵੇਟ ਬੰਦੇ ਨੇ ਜਾਂ ਸਰਕਾਰੀ ਨੇ, ਸਾਨੂੰ ਨਹੀਂ ਪਤਾ, ਇਹਦੇ ਬਾਰੇ ਵੀ ਸਰਕਾਰ ਦੱਸੇ। ਕਿਉਂਕਿ ਜਿਨ੍ਹਾਂ ਨੇ ਅਸੀਂ ਪੁੱਛਦੇ ਹਾਂ, ਜਿਨ੍ਹਾਂ ਨੂੰ ਵੋਟ ਪਾਉਂਦੇ ਆ, ਉਹ ਜਿਹੜੇ MLA ਹੁੰਦੇ ਹੈਗੇ, ਉਹ ਤਾਂ ਭਾਈ ਬਹੁਤ ਵੱਡੇ ਬੰਦੇ ਬਣ ਜਾਂਦੇ ਹੈਗੇ ਆ। ਉਹ ਤਾਂ MLA ਕਿਸੇ ਨਾਲ ਗੱਲ ਹੀ ਨਹੀਂ ਕਰਦੇ, ਉਹਨਾਂ ਦਾ ਧੋਣ ਦੇ 'ਚ ਸਰੀਆ ਫਸ ਜਾਂਦਾ ਹੈਗਾ ਵਾ। ਉੱਤੇ ਉੱਤੇ ਦੇਖਦੇ, ਓਏ MLA ਆ ਮੈਂ। ਉਹ ਯਾਰ ਤੁਸੀਂ MLA ਬਣਾਇਆ ਕਿਹਨਾਂ ਨੇ ਹੈਗੇ ਆ? 2 ਸਾਲ ਲੰਘ ਗਏ ਆ, ਔਰ ਕਿੰਨਾ ਟਾਈਮ ਰਹਿ ਗਿਆ ਤੁਹਾਡਾ? ਇਹ ਵੀ ਰੱਬ ਨੇ ਚੰਗਾ ਕੀਤਾ ਕਿ 5 ਸਾਲ ਬਾਅਦ ਬੰਦੇ ਚੱਕ ਕੇ ਨਾ ਥੱਲੇ ਮਾਰਦੇ ਆ ਉਹਨੂੰ, ਨਹੀਂ ਤਾਂ ਧੋਣ 'ਚ ਸਰੀ। ਪਹਿਲੇ ਜਿਹੜੇ ਸੀ ਨਾ, ਪਹਿਲੇ ਜਿਹੜੇ ਸੀਗੇ MLA ਜਿੱਤੇ ਹੋਏ, ਉਹਨਾਂ ਨੂੰ ਪੁੱਛੋ ਕੀ ਹਾਲ ਆ ਉਹਨਾਂ ਦਾ। ਉਹ ਕਦੇ ਦੇਖਿਆ ਉਹਨਾਂ ਦਾ ਕਿਸੇ ਫੋਟੋ ਲੱਗੀ ਹੋਈ? ਕਿਤੇ ਦੇਖਿਆ ਉਹਦੇ ਮਗਰ ਬੰਦੇ? ਕਦੇ ਦੇਖਿਆ ਉਹਦੇ ਮਗਰ ਪੁਲਿਸ? ਨਹੀਂ ਦੇਖੀ ਨਾ। ਇਹ ਭਾਈ ਜੀ ਤੁਸੀਂ ਥੋੜ੍ਹੀ ਹੋਰ ਸੋਚ ਬਦਲ ਲਓ ਨਾ, ਜਿੰਨੇ ਵੀ ਲੋਕ ਨੇ, ਜਿੰਨੇ ਵੀ ਸਮਾਜ 'ਚ ਰਹਿੰਦੇ ਨੇ, ਬਈ ਇਹਨਾਂ ਨੂੰ ਨਾਕੋ ਚਨੇ ਚਵਾ ਦਿਓ। ਪੰਜਾਬੀ 'ਚ ਤੇ ਹਿੰਦੀ 'ਚ ਕਹਿੰਦੇ ਆ ਕਿ ਨੱਕ ਤੋਂ ਚਨੇ ਚਵਾ ਦਿਓ, ਇਹਨਾਂ ਨੂੰ ਪਤਾ ਲੱਗ ਜਾਵੇ ਵੀ ਤੁਹਾਨੂੰ ਅਸੀਂ ਕੁਰਸੀ 'ਤੇ ਬਿਠਾ ਵੀ ਸਕਦੇ ਹਾਂ ਤੇ ਲਾਹ ਵੀ ਸਕਦੇ ਹਾਂ। MLA ਬਣਦਾ ਤੇ 10-12 ਗਨਮੈਨ ਮਿਲ ਜਾਂਦੇ ਹੈਗੇ ਆ, ਡੈਸ ਬਣ ਜਾਂਦੀ ਹੈ, ਨਵੇਂ ਨਵੇਂ ਕੱਪੜੇ ਹੁੰਦੇ ਹੈਗੇ ਆ, ਹੈਂ। ਕੋਈ ਦੀ ਹੈਟ ਲੈ ਕੇ ਫੋਟੋ ਖਿਚਾਉਂਦੇ, ਕਦੀ ਟੋਪੀ ਲੈ ਕੇ ਖਿਚਾਉਂਦੇ ਆ, ਕਦੀ ਮੁੱਛਾਂ ਨੂੰ ਤਾਅ ਦੇ ਕੇ ਖਿਚਾਉਂਦੇ ਆ, ਕਦੀ ਟਾਈ ਦੇ ਕੇ ਖਿਚਾਉਂਦੇ, ਕਦੀ ਜਾਕਟ ਜਿਹੀ ਪਾਈ ਹੁੰਦੀ ਹੈ। ਟੋਰਾਂ ਹੀ ਟੋਰਾਂ ਨੇ ਇਹਨਾਂ ਦੀਆਂ। ਉਹ ਜਿਹਨਾਂ ਟੋਰਾਂ ਬਣਾਈਆਂ ਨੇ ਨਾ, ਵਿਚਾਰੇ ਆਪ ਧੱਕੇ ਖਾਣ ਡਏ ਨੇ। ਆਹ ਦੇਖੋ ਤੁਸੀਂ, ਆਹ ਦੇਖੋ ਕੋਈ, ਆਹ ਦੇਖੋ, ਆਹ ਲੋਕੀ ਇਹ ਵੋਟਾਂ ਪਾਉਣ ਵਾਲੇ ਬੰਦੇ ਨੇ, ਆਹ ਵੋਟਾਂ ਪਾਉਂਦੇ ਨੇ। ਆਹ ਜਿਹੜੇ ਲੋਕ ਘੁੰਮ ਰਹੇ ਨੇ, ਇਹ ਵੋਟਾਂ ਪਾਉਂਦੇ ਨੇ। ਇਹਨਾਂ ਦੀ ਵੋਟਾਂ ਦੇ ਨਾਲ ਤੁਸੀਂ ਯਾਰ ਰਾਜਾ ਬਣ ਗਏ। ਸਾਡੇ ਸਾਹਮਣੇ ਆ ਤਾਂ ਤੈਨੂੰ ਦੱਸੀਏ ਤੈਨੂੰ ਵੀ MLA ਬਣਨ ਦੇ ਲਾਇਕ ਹੈਗਾ ਸੀ ਜਾਂ ਨਹੀਂ ਹੈਗਾ ਸੀ। ਤੂੰ ਚੌੜਾ ਹੋ ਕੇ ਘੁੰਮਦਾ ਪਿਆ ਹੈਗਾ ਵਾ। ਯਾਰ ਇਹਨਾਂ ਦੇ ਲਈ ਬਣਿਆ ਤੂੰ, ਲੋਕਾਂ ਦੀ ਭਲਾਈ ਲਈ ਬਣਿਆ, ਸਮਾਜ ਸੇਵਾ ਲਈ ਬਣਿਆ। ਤੇਰੀ ਜਾਨ ਨੂੰ ਨਾਲੇ ਖਤਰਾ ਪੈਦਾ ਹੋ ਗਿਆ MLA ਬਣਦੇ ਸਾਰ ਹੀ। ਉਹ ਜਿਹੜੇ ਪਹਿਲੇ MLA ਹਾਰ ਗਏ ਆ, ਉਹਨਾਂ ਦੀ ਜਾਨ ਨੂੰ ਖਤਰਾ ਘੱਟ ਗਿਆ। ਉਹ ਇੱਕ ਅੱਧਾ ਗਨਮੈਨ ਹੋਊਗਾ ਹੋਊਗਾ, ਨਹੀਂ ਤਾਂ ਉੱਦਾਂ ਹੀ ਘੁੰਮੀ ਜਾਂਦੇ ਆ ਜਿਹੜੇ ਪੁਰਾਣੇ MLA ਸੀਗੇ। ਯਾਰ ਇੱਦਾਂ ਦੀ ਯਾਰ ਸਿਆਸਤ ਹੈ, ਰਾਜਨੀਤੀ ਹੈ ਸਾਡੀ ਇਹ। ਇੱਦਾਂ ਦਾ ਯਾਨੀ ਕਿ ਸਿਸਟਮ ਹੈਗਾ ਵੀ ਜਦ ਬੰਦਾ ਕੋਈ ਬਣਦਾ ਹੈਗਾ MLA ਦੇ ਨਾਲ ਹੀ ਜਾਨ ਨੂੰ ਖਤਰਾ ਪੈਦਾ ਹੋ ਜਾਂਦਾ। ਫਿਰ ਯਾਰ ਇਹ ਕਾਹਦਾ ਸਿਸਟਮ ਹੈ ਇਹ, ਹੈਂ ਬਈ ਕਾਹਦਾ ਸਿਸਟਮ ਆ? ਹੋਰ ਭਾਈ ਕੀ ਹਾਲ ਹੈ? ਹੋਰ ਇੱਧਰ ਮੈਂ ਗੱਲ ਸੁਣ ਇੱਕ, ਮੈਂ ਗੱਲ ਕਰ ਰਿਹਾ ਸੀਗਾ, ਜਦ ਕੋਈ ਬੰਦਾ MLA ਬਣ ਜਾਂਦਾ ਨਾ, ਨਾਲੇ ਉਹਨੂੰ ਗਨਮੈਨ ਮਿਲ ਜਾਂਦੇ 8-10, ਤੇ ਜਦ ਉਹ ਹਾਰ ਜਾਂਦਾ ਹੈਗਾ ਵਾ, ਜਦੋਂ ਹਾਰ ਜਾਂਦਾ ਹੈਗਾ ਵਾ, ਗਨਮੈਨ ਤੇ ਵਾਪਸ ਹੋ ਜਾਂਦੇ ਹੈਗੇ ਆ।
ਹੂੰ ਹੂੰ
ਜਿਹੜੇ ਪਹਿਲੇ ਕਾਂਗਰਸੀ ਸੀ, ਜਿਹੜੇ ਹਾਰ ਗਏ ਨਾ, ਉਹਨੇ ਗਨਮੈਨ ਸਾਰੇ ਲੈ ਲਏ। ਹੁਣ ਜਿਹੜੇ ਜਿੱਤੇ ਹੋਏ ਨੇ, ਉਹਨੇ ਚਾਰ ਚਾਰ ਗਨਮੈਨ ਨੇ, ਚੌੜੇ ਹੋ ਕੇ ਘੁੰਮਦੇ ਨੇ ਉਹ।
ਹੂੰ ਕਰਦੇ ਕੀ ਪਏ ਆ ਇਹ?
ਕਰਦੇ ਕੱਖ ਵੀ ਨਹੀਂ ਕਰਦੇ ਪਏ।
ਫੇਰ
ਵੋਟਾਂ ਤੁਸਾਂ ਪਾਈਆਂ ਸੀ, ਆਪਾਂ ਪਾਈਆਂ ਸੀਗੀਆਂ, ਜਿੱਤ ਗਏ ਉਹ।
ਵੋਟਾਂ ਬਣਾਈਆਂ ਕਦੋਂ ਇਹਨਾਂ ਨੇ? 10 ਵਾਰੀ ਵੋਟਾਂ ਬਣਵਾਉਣ ਵਾਸਤੇ ਦਿੱਤੀਆਂ ਸਾਡੇ ਘਰਦਿਆਂ ਨੇ, ਮੈਂ ਇੱਕ ਵਾਰੀ ਵੋਟ ਨਹੀਂ ਬਣਾ ਕੇ ਦਿੱਤੀ ਇਹਨਾਂ ਨੇ।
ਹਾਂ, ਅੱਛਾ, ਤਦੀ ਜਿੱਤ ਜਾਂਦੇ ਆ। ਤੁਹਾਡੀਆਂ ਵੋਟਾਂ ਪਈਆਂ ਹੁੰਦੀਆਂ ਤੇ ਜਿੱਤ ਦੇਣਾ, ਇਹ ਜਿੱਤਣ ਨਾ ਦਿੰਦੇ ਤੁਸੀਂ। ਹੋਰ ਕਿੱਧਰੋਂ ਆਏ? ਇੱਧਰੋਂ?
ਆਹ ਦਰਬਾਰ ਤੋਂ।
ਅੱਛਾ ਜੀ, ਉਧਰ ਰਸਤਾ ਨਿਕਲ ਜਾਂਦਾ ਵਾ। ਹਾਂ,
ਆਹ ਸਾਹਮਣੇ ਜੰਡੇ ਦੀ ਜਗ੍ਹਾ ਬਾਬਾ ਖੇਤਰਪਾਲ।
ਅੱਛਾ, ਬਾਬਾ ਜੰਡ ਦੇ ਆਇਆ। ਚਲੋ ਠੀਕ ਆ, ਚਲੋ ਭਾਜੀ, ਧੰਨਵਾਦ। ਚਲੋ ਜੀ, ਜਿੰਨੀਆਂ ਮਰਜ਼ੀ ਗੱਲਾਂ ਕਰੀ ਜਾ, ਵੋਟਾਂ ਪਾਉਣ ਵਾਲੇ ਇਹ ਨੇ, ਜਿੱਤਣ ਵਾਲੇ ਉਹ ਨੇ, ਸਮਝ ਗਏ ਨਾ? ਬਾਕੀ ਰਹਿ ਗਈ ਗੱਲ, ਜਦ ਤੱਕ ਲੋਕਾਂ ਦੀ ਸੋਚ ਨਹੀਂ ਬਦਲੂ ਤੇ ਭਾਈ ਇੱਦਾਂ ਦੇ ਬੰਦੇ ਆਉਂਦੇ ਰਹਿਣੇ, ਅੱਧੇ ਪੁਲਿਸ ਦੇ ਘੇਰੇ ਦੇ ਵਿੱਚ ਰਹਿਣੇ ਹੈਗੇ, ਇੱਕ ਡਾਕੂ ਤੇ ਦੂਜੇ ਜਿਹੜੇ ਹੈਗੇ ਆ ਜਿਹੜੇ ਸਾਡੇ ਅਫਸਰ ਲੋਕ ਨੇ ਜਾਂ MLA ਨੇ ਜਾਂ ਜਿਹੜੇ ਹੋਰ ਵੀ MP ਨੇ, ਜਿਹੜੇ ਇਹ ਮੰਤਰੀ ਨੇ, ਇਹਨਾਂ ਦੇ ਮਗਰ ਵੀ ਪੁਲਿਸ ਹੁੰਦੀ ਹੈ ਤੇ ਇੱਕ ਡਾਕੂਆਂ ਦੇ ਚੋਰਾਂ ਦੇ ਮਗਰ ਪੁਲਿਸ ਹੁੰਦੀ ਹੈਗੀ ਆ। ਤੇ ਇਸ ਕਰਕੇ ਭਾਈ ਤੁਸੀਂ ਜ਼ਿੰਦਗੀ ਜੀਓ ਆਪਣੇ ਆਰਾਮ ਦੇ ਨਾਲ। ਪਰ ਯਾਰ ਫਿਰ ਉਹੀ ਗੱਲ ਆ ਜਾਂਦੀ ਹੈ, ਜ਼ਿੰਦਗੀ ਜੀਣ ਤਾਂ ਦਿੰਦੇ ਨਹੀਂ ਇਹ ਲੋਕ। ਐਕਟਿਵਾ ਆਪਣੀ ਚੱਕ ਕੇ ਲੈ ਕੇ ਨਾ, ਚੱਲ ਛਡਵਾਉਣ ਚੱਲੀਏ ਆਪਾਂ, ਕਹਿੰਦੇ 600 ਰੁਪਏ ਲੱਗਣੇ ਆ। ਹੁਣ ਉੱਧਰ ਚੱਲੇ ਆ ਭਾਜੀ, ਸਾਡੇ ਵੀ ਚੱਕ ਕੇ ਲੈ ਗਏ ਐਕਟਿਵਾ। ਚੱਲਦੇ ਹਾਂ, ਚੱਲ ਬੰਟੀ ਚੱਲੀਏ।